ਅਸੀਂ ਅਮਨ ਦੇ ਪੁਜਾਰੀ ਹਾਂ। ਅਸੀਂ ਬਿਲਕੁਲ ਜੰਗ ਨਹੀਂ ਚਾਹੁੰਦੇ। ਅਸੀਂ ਅਮਨ ਦੇ ਪੁਜਾਰੀ ਹਾਂ। ਅਸੀਂ ਅਮਨ ਦੇ ਪੁਜਾਰੀ ਹਾਂ।
ਮਾਹੌਲ ਚੱਲ ਰਿਹਾ ਅੱਜ ਦਾ ਲੜਾਈ ਦਾ, ਅਸੀਂ ਬਿਲਕੁਲ ਨਹੀਂ ਚਾਹੁੰਦੇ। ਪੰਜਾਬ ਵਾਸੀ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਆ। ਜੰਗ ਦਾ ਜਿਹੜੀ ਬਹੁਤ ਮਾੜੀ ਹੁੰਦੀ ਹੈ, ਇਹ ਜ਼ਮੀਨਾਂ ਬਰਬਾਦ ਹੋ ਜਾਂਦੀਆਂ, ਪਰਿਵਾਰ ਬਰਬਾਦ ਹੋ ਜਾਂਦੇ ਆ, ਇਨਸਾਨੀ ਕਦਰਾਂ ਕੀਮਤਾਂ ਉੱਡ ਜਾਂਦੀਆਂ। ਜੋ ਸਰਕਾਰਾਂ ਇਹ ਬਹਿ ਕੇ ਗੱਲ ਕਰਨ। ਅਸੀਂ ਹਿੰਦੁਸਤਾਨ ਸਰਕਾਰ ਨੂੰ ਵੀ ਕਹਿੰਦੇ ਆ, ਪਾਕਿਸਤਾਨ ਸਰਕਾਰ ਨੂੰ ਵੀ ਕਹਿੰਦੇ ਆ ਵੀ ਲੜਾਈ 'ਚ ਕੁਝ ਨਹੀਂ ਪਿਆ, ਬਰਬਾਦੀ ਹੈ। ਜੇ ਬਰਬਾਦੀ ਹੋਣੀ ਹੈ ਤੇ ਜਾਂ ਪੱਛਮੀ ਪਾਕਿਸਤਾਨ ਦੀ ਹੋਣੀ ਹੈ, ਪੰਜਾਬ ਦੀ ਹੋਣੀ ਹੈ, ਜਾਂ ਸਾਡੇ ਚੜ੍ਹਦੇ ਪੰਜਾਬ ਦੀ ਹੋਣੀ ਹੈ। ਜੇ ਲੜਾਈ ਕਰਨੀ ਇਹਨਾਂ ਨੇ ਤੇ ਇਹ ਜਾ ਕੇ ਗੁਜਰਾਤ ਬਾਰਡਰ ਤੇ ਕਰਨ। ਜੇ ਇਹਨਾਂ ਨੇ ਜੌਹਰ ਵੇਖਣੇ ਤਾਂ ਸਾਨੂੰ ਬਾਰ-ਬਾਰ ਪਰੇਸ਼ਾਨ ਨਾ ਕਰਨ। ਅਸੀਂ ਲੜਾਈਆਂ ਵੇਖ ਚੁੱਕੇ ਹਾਂ। ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਰਾਸ਼ਟਰਪਤੀ ਨੂੰ ਮੈਮੋਰੰਡਮ ਵੀ ਦਿੱਤਾ, ਜੋ ਤਹਿਸੀਲਦਾਰ ਸਾਹਿਬ ਇੱਥੋਂ ਆ ਕੇ ਸਾਥੋਂ ਹਾਸਲ ਕਰਕੇ ਗਏ ਆ। ਅਸੀਂ ਪ੍ਰਸ਼ਾਸਨ ਦੇ ਨਾਲ ਹੈ, ਸਰਕਾਰ ਦੇ ਨਾਲ ਹੈ, ਜਨਤਾ ਦੇ ਨਾਲ ਹੈ। ਅਸੀਂ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੁੰਦੇ ਵੀ ਲੜਾਈ ਨਾਲ ਕੋਈ ਬਰਬਾਦੀ ਹੋਵੇ। ਇੰਨੀਆਂ ਮੇਰੀਆਂ ਬੇਨਤੀਆਂ, ਵਾਹਿਗੁਰੂ ਖਾਲਸਾ।
ਪ੍ਰਧਾਨ ਜੀ, ਦੇਖਿਆ ਗਿਆ ਕਿ ਹਰ ਵਾਰ ਪੰਜਾਬ ਦੇ ਬਾਰਡਰਾਂ ਤੇ ਲੱਗਦੀ ਹੈ, ਹਰ ਵਾਰ ਦੇਖਿਆ ਜਾਂਦਾ ਕਿ ਪੰਜਾਬ ਦੇ ਬਾਰਡਰਾਂ ਤੇ ਲੜਾਈ ਲੱਗਦੀ ਹੈ, ਹੋਰ ਬਾਰਡਰਾਂ ਤੇ ਇੱਕ ਉਹ ਜਿਹੜੀ ਸ਼ਾਂਤੀ ਹੈਗੀ ਹੈ, ਸਮੇਂ ਹੈਗੀ ਹੈ, ਕਿ ਪੰਜਾਬ ਨੂੰ ਕਿਉਂ ਟਾਰਗੇਟ ਕੀਤਾ?
ਇਹ ਜਾਣ ਕੇ ਟਾਰਗੇਟ ਕੀਤਾ ਸਿਆਸੀ ਤੌਰ ਤੇ ਸਾਨੂੰ, ਕਿਉਂਕਿ ਪੰਜਾਬ ਦੇ ਲੋਕ ਬੜੇ ਬਹਾਦਰ ਹੈ, ਇਹ ਆਪਦਾ ਹੱਕ ਲੈਣ ਜਾਣਦੇ ਆ। ਇਹਨਾਂ ਨੇ ਰਾਜ ਭਾਗ ਕੀਤਾ ਹੈ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਬਹੁਤ ਵੱਡਾ ਸੀ, ਜੋ ਹਰ ਇੱਕ ਨੂੰ ਸਾਥ ਮਿਲਦਾ ਸੀਗਾ। ਜਿਨ੍ਹਾਂ ਨੇ ਰਾਜ ਕੀਤਾ, ਆਉਣ ਵਾਲੀਆਂ ਸਰਕਾਰਾਂ ਉਹਨਾਂ ਨੂੰ ਬਰਬਾਦ ਕਰ ਰਹੀਆਂ। ਅਸੀਂ ਨਹੀਂ ਚਾਹੁੰਦੇ, ਅਸੀਂ ਵੀ ਚਾਹੁੰਦੇ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਆਵੇ ਤੇ ਸਾਨੂੰ ਸਹੂਲਤਾਂ ਮਿਲ ਸਕਣ। ਸਾਨੂੰ ਇਗਨੋਰ ਕੀਤਾ ਜਾ ਰਿਹਾ ਹੈ, ਤਾਂ ਹੀ ਸਾਨੂੰ ਬਾਰ-ਬਾਰ ਲੜਾਈ ਵੱਲ ਧੱਕਿਆ ਜਾ ਰਿਹਾ ਹੈ।
ਮੇਰਾ ਨਾਮ ਕਾਮਰੇਡ ਦਲੀਪ ਸਿੰਘ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅਸੀਂ ਪੰਜਾਬੀ ਉਹ ਹੈ ਜਿਨ੍ਹਾਂ ਨੂੰ ਮਤਲਬ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨਾਲ ਜਾਣਿਆ ਜਾਂਦਾ। ਸਾਡੀ ਬੜੀ ਬਦਕਿਸਮਤੀ ਹੈ ਪੰਜਾਬ ਦੀ, ਜਿੰਨੀਆਂ ਜੰਗਾਂ ਹੋ ਰਹੀਆਂ ਪੰਜਾਬ ਦੀ ਧਰਤੀ ਤੋਂ ਸ਼ੁਰੂ ਕਰਕੇ ਕਸ਼ਮੀਰ ਤੋਂ ਲਾ ਕੇ, ਇੱਥੇ ਹੀ ਬੰਬ ਵੱਡੇ, ਇੱਥੇ ਹੀ ਵੱਡੀਆਂ ਤੋਪਾਂ ਵਿੜੀ ਜਾਂਦੀਆਂ, ਇੱਥੇ ਟੈਂਕਾਂ ਦੀ ਲੜਾਈ ਕੀਤੀ, ਇੱਥੇ ਜਹਾਜ਼ਾਂ ਦੀ, ਇੱਥੇ ਮਿਜ਼ਾਈਲਾਂ ਦੀ।
ਅਸੀਂ ਬੇਨਤੀ ਕਰਦੇ ਹਾਂ, ਇਸ ਲੜਾਈ ਨੂੰ ਗੁਜਰਾਤ ਦੇ ਬਾਰਡਰ ਤੇ ਲੈ ਕੇ ਜਾਓ, ਗੁਜਰਾਤ 'ਚ ਲੈ ਜਾਓ।
ਗੁਜਰਾਤ 'ਚ ਲੈ ਜਾਓ।
ਇਹ ਸਾਜ਼ਿਸ਼ ਦੇ ਅਧੀਨ ਜੰਗ ਲਾਈ ਜਾ ਰਹੀ ਹੈ। ਪਾਕਿਸਤਾਨ ਦੀ ਸਰਕਾਰ ਨੂੰ ਸਾਡੀ ਬੇਨਤੀ ਹੈ, ਭਾਰਤ ਦੀ ਕੇਂਦਰ ਸਰਕਾਰ ਨੂੰ ਵੀ ਬੇਨਤੀ ਹੈ, ਇਹ ਜੰਗ ਕੋਈ ਮਸਲੇ ਦਾ ਹੱਲ ਨਹੀਂ ਹੁੰਦੀ। ਜੇ ਜੰਗ ਮਸਲੇ ਦਾ ਹੱਲ ਹੁੰਦੀ, ਯੂਕਰੇਨ ਨੂੰ 3 ਸਾਲ ਹੋ ਗਏ ਜੰਗ ਰਸ਼ੀਆ ਤੇ ਯੂਕਰੇਨ, ਅੱਜ ਤੱਕ ਕੋਈ ਹੱਲ ਨਹੀਂ ਨਿਕਲਿਆ। ਉਸ ਤੋਂ ਸਬਕ ਸਿੱਖਣਾ ਚਾਹੀਦਾ ਹੈ। ਫਲਸਤੀਨੀਆਂ ਤੇ ਇਸਰਾਇਲ ਦੀ ਜੰਗ ਚੱਲੀ ਜਾਂਦੀ ਹੈ, 2 ਸਾਲ ਹੋ ਗਏ, ਕੋਈ ਉਹਦਾ ਸਿੱਟਾ ਨਹੀਂ ਨਿਕਲਿਆ। ਜੰਗ ਕਿਸੇ ਚੀਜ਼ ਦਾ ਹੱਲ ਨਹੀਂ। ਅਸੀਂ ਸਿੱਖੀ ਨੂੰ ਸਮਝਦੇ ਹੋਏ, ਸਿੱਖ ਧਰਮ ਨੂੰ ਸਮਝਦੇ ਹੋਏ, ਅਸੀਂ ਇੱਕੋ ਹੀ ਕਹਿੰਦੇ ਹਾਂ ਸੈਂਟਰ ਸਰਕਾਰ ਨੂੰ ਤੇ ਪਾਕਿਸਤਾਨ ਸਰਕਾਰ ਨੂੰ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਦੇ ਮੁਤਾਬਕ ਵਿਚਾਰ ਕਰਕੇ ਜੰਗ ਨੂੰ ਬੰਦ ਕਰੋ, ਲੋਕਾਂ ਨੂੰ ਇਨਸਾਫ ਦਿਓ ਤੇ ਲੋਕਾਂ ਨੂੰ ਐਵੇਂ ਬੰਬ ਸੁੱਟ ਨਾ ਮਾਰੋ। ਇਹ ਇੱਕ ਬੜੀ ਵੱਡੀ ਸਾਜ਼ਿਸ਼ ਹੈ। ਮੈਂ ਇੱਕ ਇਹਨਾਂ ਦਾ ਬੁਲਾਰਾ ਬੋਲ ਰਿਹਾ ਸੀ, ਬੀਜੇਪੀ ਦਾ ਕੋਈ ਡਿਬੇਟ ਦੇ ਰਿਹਾ ਸੀ, ਉਹਨੇ ਐਡੀ ਭੈੜੀ ਗੱਲ ਕਹੀ ਆ ਸਾਡੇ ਪੰਜਾਬੀ ਨੇ, ਸਾਨੂੰ ਚੁੱਭਦੀ ਆ ਉਹ। ਉਹ ਆਂਹਦਾ ਜਿਹੜੀ ਭਾਰਤ ਦੇ ਲੋਕ ਤੇ ਪੰਜਾਬ ਦੇ ਲੋਕ, ਕਿਸਾਨ ਹੈ ਜਾਂ ਪੰਜਾਬ ਦਾ, ਉਹ 70 ਲੱਖ ਰੁਪਈਆ ਕਿੱਲਾ ਮੰਗਦਾ ਸੜਕਾਂ 'ਚ ਜਦੋਂ ਪੈਲੀ ਆਉਂਦੀ ਹੈ। ਆਂਹਦਾ ਜੇ ਸਾਡੀ ਪਾਲਿਸੀ ਚੱਲ ਗਈ ਤੇ ਅਸੀਂ ਤੁਹਾਨੂੰ 40-30 ਲੱਖ 'ਚ ਕਿੱਲਾ ਦੇਵਾਂਗੇ। ਇੱਥੋਂ ਤੱਕ ਵੀ ਬੇਈਮਾਨੀ ਹੈ ਪੰਜਾਬ ਦੀ ਧਰਤੀ ਨੂੰ ਰੋਕਣ ਲਈ। ਸਾਨੂੰ ਇੱਥੋਂ ਵੀ ਸਾਵਧਾਨ ਹੋਣਾ ਪਊ ਤੇ ਜੰਗ ਦੇ ਖਿਲਾਫ, ਜੰਗ ਅਸੀਂ ਨਹੀਂ ਚਾਹੁੰਦੇ, ਪਰ ਜਿੱਥੇ ਕੋਈ ਜੰਗ ਨਹੀਂ ਹਟਦੀ, ਜਿੱਥੇ ਸਾਡੇ ਪੰਜਾਬੀ ਭਾਈ ਫੌਜਦਾਰ ਲੜ ਰਹੇ ਆ, ਤੇ ਅਸੀਂ ਉਹਨਾਂ ਨਾਲ ਮੋਢਾ ਮੋਢਾ ਲਾ ਕੇ ਵੀ ਰੱਖਾਂਗੇ। ਸਾਡੀਆਂ ਇੰਨੀਆਂ ਬੇਨਤੀਆਂ ਕਿ ਸੈਂਟਰ ਸਰਕਾਰ, ਪਾਕਿਸਤਾਨ ਸਰਕਾਰ ਮਤਲਬ ਕਿ ਪ੍ਰਵਾਨ ਕਰੇ।